ਟਰੰਪ ਕੌਣ ਹੁੰਦਾ ਸਾਡੀ ਫੋਰਨ ਪਾਲਿਸੀ ਨੂੰ ਕਰਨ ਵਾਲਾ, ਜਦ ਤੂੰ ਸਾਡੇ ਨਾਲ ਕੋਆਪਰੇਟ ਨਹੀਂ ਕਰਦਾ? ਤੂੰ ਤਾਂ ਕਹਿੰਦਾ 51ਵੀਂ ਸਟੇਟ ਬਣਾਉਣੀ ਹੈ, ਤੇ ਤੂੰ ਸਾਡੇ ਤੋਂ ਕੀ ਭਾਲਦਾ? ਤੇਰੇ ਹਾਰ ਪਾਈ ਹੈ, ਪੁੱਠਾ ਸਾਨੂੰ ਬੋਲਦਾ, ਸਾਡੇ ਨਾਲ ਰਾਜੀਨਾਮਾ ਤੂੰ ਕਰਨ ਨੂੰ ਤਿਆਰ ਨਹੀਂ। ਆਹ ਜਿਹੜਾ ਸਾਡੇ ਤੇ ਟੈਰਿਫ ਲਾਉਣ ਨੂੰ ਤਿਆਰ, ਸਭ ਕੁਝ ਵਧੀਆ ਹੁਣ ਤੱਕ ਦੋਨੇ ਦੇਸ਼ ਵਧੀਆ ਚੱਲ ਰਹੇ, ਪਰ ਤੂੰ ਆਉਂਦੇ ਸਾਰ ਹੀ ਪੌੜਾ ਪਾ, ਤੂੰ ਕਿਵੇਂ ਬਣਾ ਦੇਂਗਾ 51st state? ਇਹ ਖੇਡ ਪਈ ਹੈ, ਕਿਹਨੂੰ ਕਿਹਨੂੰ ਨਿਗਲੇਗਾ? How is it possible ਕਿ ਬਾਕੀ ਦੇ ਦੇਸ਼ ਤੈਨੂੰ ਇਹ ਕੁਝ ਕਰਨ ਦੇਣਗੇ? ਤੂੰ ਆਪਦੀ ਮਰਜ਼ੀ ਕਰ ਰਿਹਾ, ਕਰ ਲੈ। We are members of the NATO. ਜੇ ਸਾਡੇ ਤੇ ਕੋਈ ਵੀ ਅਟੈਕ ਕਰਦਾ, ਨਾਟੋ ਦਾ ਆਰਟੀਕਲ ਨੰਬਰ 5 ਹੈ, ਜੇ ਮੈਂ ਨਹੀਂ ਭੁੱਲਦਾ ਤਾਂ ਉਹ ਸਾਰੇ ਇੱਕ ਦੂਜੇ ਨੂੰ ਡਿਫੈਂਡ ਕਰਦੇ ਆ। ਯੂਕਰੇਨ ਦਾ ਆਹੀ ਰੌਲਾ, want to be member of NATO. ਉਹ ਕਹਿੰਦਾ ਮੈਂ ਨਹੀਂ ਬਣਨ ਦੇਣਾ, ਰਸ਼ੀਆ ਕਹਿੰਦਾ ਇੱਥੇ ਬੜਾ ਪਿਆ, ਅਸੀਂ ਆਲਰੇਡੀ ਮੈਂਬਰ ਹਾਂ, ਤੇ ਤੂੰ ਜੋ ਕੁਛ ਤੇਰਾ ਜੀ ਕਰਦਾ ਕਹਿੰਦਾ ਸਾਡਾ ਰਾਜੀਨਾਮਾ ਨਹੀਂ ਕਰਨਾ ਨਾ ਕਰ, ਅਸੀਂ ਅੱਗੇ ਵੀ ਗੱਲਾਂ ਕਰ ਹਟੇ ਹਾਂ। ਆਹ breaking news ਆ, ਇਹ ਹੁਣੇ ਹੀ ਆਈ ਹੈ, 6 ਵਜੇ ਤੋਂ ਪਹਿਲਾਂ ਆਈ ਹੈ ਜੀ। ਉਹ ਮਿਸਟਰ ਫੋਰਡ ਦਾ ਬਿਆਨ ਆਇਆ।